ਆੜ੍ਹਤੀ ਐਸੋਸੀਏਸ਼ਨ ਬਟਾਲਾ ਜਿੰਦਾਬਾਦ! ਆੜ੍ਹਤੀ ਐਸੋਸੀਏਸ਼ਨ ਜਿੰਦਾਬਾਦ! ਕੱਚਾ ਆੜ੍ਹਤੀ ਐਸੋਸੀਏਸ਼ਨ ਜਿੰਦਾਬਾਦ!
ਪ੍ਰਧਾਨ ਗੁਰਵਿੰਦਰ ਸਿੰਘ ਯਾਲੀ ਜਿੰਦਾਬਾਦ! ਪ੍ਰਧਾਨ ਮਨਵੀਰ ਸਿੰਘ ਰੰਧਾਵਾ ਜਿੰਦਾਬਾਦ! ਆੜ੍ਹਤੀ ਐਸੋਸੀਏਸ਼ਨ
ਜੋ ਬੋਲੇ ਸੋ ਨਿਹਾਲ।
ਤਾਂ ਇਹ ਚੰਗਾ ਨਹੀਂ ਲੱਗੇਗਾ, ਕਿਉਂਕਿ ਤੁਸੀਂ ਮੇਰੇ ਸਾਰੇ ਸਿਰ ਦੇ ਤਾਜ ਹੋ। ਰਮਨ ਜੀ ਆਏ ਜੰਡਿਆਲੇ ਤੋਂ, ਮਨਜਿੰਦਰ ਜੀ ਪ੍ਰਧਾਨ ਜੀ ਆਏ ਨੇ, ਬਾਬੂ ਸਾਹਿਬ, ਸਾਰਿਆਂ ਦਾ ਧੰਨਵਾਦ ਹੈ। ਕੁਰਸੀਆਂ ਲਵੋ, ਸਾਰੇ ਸਾਥੀਆਂ ਨੂੰ ਬਿਠਾਓ। ਮੇਰੀ ਬੇਨਤੀ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਆਫੀਸਰ ਸਾਹਿਬਾਨ ਨੇ, ਉੱਪਰ ਆ ਜਾਓ। ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਉਹ ਉੱਪਰ ਆ ਜਾਓ। ਜਿਹੜੇ ਵੀ ਪੰਜਾਬ ਦੇ ਅਹੁਦੇਦਾਰ ਆ, ਕੋਈ ਵਾਈਸ ਪ੍ਰਧਾਨ ਹੈ, ਕੋਈ ਸੈਕਟਰੀ ਹੈ, ਕੋਈ ਜਨਰਲ ਸੈਕਟਰੀ ਹੈ, ਕੋਈ ਜ਼ਿਲ੍ਹੇ ਦਾ ਪ੍ਰਧਾਨ ਹੈ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਮੰਡੀਆਂ ਦੇ ਪ੍ਰਧਾਨ ਸਾਡੇ ਸ਼ੁਰੂ ਹੋਣਗੇ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ ਕਲੇਰ ਸਾਹਿਬ।
ਉਹਨਾਂ ਕਦਮਾਂ ਦਾ ਬੜਾ ਰਿਣੀ ਆ। ਮੇਰੀ ਮੇਰੀ ਆੜ੍ਹਤੀ ਐਸੋਸੀਏਸ਼ਨ ਜਗਰਾਉਂ, ਮੇਰੇ ਨਾਲ ਲੱਗਦੀਆਂ ਮੰਡੀਆਂ, ਮੇਰਾ ਭਾਈਚਾਰਾ ਜ਼ਿਲ੍ਹਾ ਲੁਧਿਆਣੇ ਦੇ ਵਿੱਚ, ਮੇਰੀ ਮੁੱਲਾਂਪੁਰ ਮੰਡੀ, ਮੇਰੀ ਸਿੱਧਵਾਂ ਮੰਡੀ, ਮੇਰੀਆਂ ਰਾਏਕੋਟ ਦੀਆਂ ਮੰਡੀਆਂ, ਮੇਰੀ ਹਠੂਰ ਮੰਡੀ। ਤੇ ਮੈਂ ਸਭ ਤੋਂ ਵੱਧ ਧੰਨਵਾਦੀ ਆ ਮੇਰੀ ਆਪਦੀ ਜਗਰਾਉਂ ਦੀ ਦਾਣਾ ਮੰਡੀ ਦੇ ਇਕੱਲੇ ਇਕੱਲੇ ਉਸ ਵਰਕਰ ਦਾ, ਇਕੱਲੇ ਇਕੱਲੇ ਉਸ ਆੜ੍ਹਤੀਏ ਦਾ, ਜਿੱਥੇ ਜਿਹਦੀ ਡਿਊਟੀ ਲਾਈ ਅੱਜ ਵੀ ਹਲੇ ਵੀ ਉੱਥੇ ਆੜ੍ਹਤੀਆ ਮੇਰਾ, ਉੱਥੇ ਚੱਟਾਨ ਵਾਂਗ ਮੇਰਾ ਲੇਖਾਕਾਰ, ਮੇਰਾ ਮੁਨੀਮ, ਮੇਰਾ ਮਜ਼ਦੂਰ ਵੀਰ ਉੱਥੇ ਹੀ ਖੜਾ। ਸੋ ਧੰਨਵਾਦੀ ਆ ਜਿੰਨੇ ਕਦਮ ਚੱਲ ਕੇ ਇਸ ਜਗਰਾਉਂ ਦੀ ਧਰਤੀ ਤੇ, ਪੀਰਾਂ ਪੈਗੰਬਰਾਂ ਦੀ ਧਰਤੀ ਤੇ ਆਏ ਹੋ, ਸ਼ਹੀਦਾਂ ਦੀ ਧਰਤੀ ਤੇ ਆਏ ਹੋ, ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਦੇ ਵਿੱਚ ਤੁਸੀਂ ਆਏ ਹੋਏ। ਮੈਂ ਤੁਹਾਡੇ ਚੱਲ ਕੇ ਆਏ ਕਦਮਾਂ ਦਾ, ਕੱਲਾ ਕੱਲਾ ਕਦਮਾਂ ਦਾ ਮੈਂ ਰਿਣੀ ਆ।
ਨੇ ਆਪਣੀ ਸਾਰਿਆਂ ਦੇ ਵਿਚਾਰ ਸੁਣ ਕੇ ਫੈਸਲਾ ਲੈਣਾ। ਜਦੋਂ ਆਪਾਂ ਪ੍ਰਧਾਨ ਜੀ ਦੇ ਉੱਤੇ ਫੈਸਲਾ ਸੁੱਟ ਹੀ ਦਿੱਤਾ, ਉਹ ਜਿੱਦਾਂ ਦਾ ਮਰਜ਼ੀ ਫੈਸਲਾ ਲੈ ਲੈਣ, ਜਿਹੜੀ ਟੀਮ ਹੁੰਦੀ ਆ ਉਹ ਸਿਰ ਮੱਥੇ ਪ੍ਰਵਾਨ ਕਰਦੀ ਆ। ਪਿਛਲੀ ਵਾਰ ਵੀ ਪ੍ਰਧਾਨ ਜੀ ਨੇ ਜੋ ਫੈਸਲੇ ਲਏ ਸੀ, ਉਹਨਾਂ ਦੇ ਨਾਲ ਆਪਾਂ ਡਟ ਕੇ ਸਾਥ ਦਿੱਤਾ ਸੀ। ਗੱਲ ਚੱਲਦੀ ਹੈ ਢਾਈ ਢਾਈ ਪਰਸੈਂਟ ਕਮਿਸ਼ਨ ਦੀ। ਪ੍ਰਧਾਨ ਜੀ, ਜੋ ਵੀ ਫੈਸਲਾ ਲਓਗੇ, ਬਹੁਤੇ ਇਕੱਠ ਦੀ ਗੱਲ ਨਹੀਂ ਹੁੰਦੀ ਆ। ਜਿੰਨੇ ਕਿ ਲੋਕ ਬੈਠੇ ਆ, ਜਿੰਨੇ ਆੜ੍ਹਤੀਏ ਬੈਠੇ ਆ, ਇਹ ਚਟਾਨਾਂ ਵਾ, ਇਹ ਕੰਧਾਂ ਬੈਠੀਆਂ ਨੇ। ਸ਼ੇਰਾਂ ਦੇ ਵੱਗ ਨਹੀਂ ਹੁੰਦੇ, ਸ਼ੇਰ ਕੱਲੇ ਹੁੰਦੇ ਆ ਤੇ ਸ਼ੇਰ ਸਾਡਾ ਕੱਲਾ ਬੈਠਾ ਵਾ। ਸ਼ੇਰ ਜੋ ਵੀ ਫੈਸਲਾ ਲਵੇਗਾ, ਅਸੀਂ ਉਹਦੇ ਨਾਲ ਜਿੱਥੇ ਵੀ ਕਹਿਣਗੇ ਉੱਥੇ ਹੀ ਖਲੋਵਾਂਗੇ। ਅਸੀਂ ਹੁਣ ਉਹਨਾਂ ਜੋ ਫੈਸਲਾ ਲੈਣਾ ਵਾ, ਕੁਝ ਹੀ ਆਪ ਹੀ ਸਲਾਹਾਂ ਦੇਣ ਲੱਗ ਪੈਂਦੇ, ਕਮਜ਼ੋਰੀਆਂ ਦੱਸਣੀਆਂ ਸਟਾਰਟ ਕਰ ਦਿੰਦੇ ਆ ਭਈ ਪੰਥ ਦਾ ਨਾ ਫੈਸਲਾ ਲੈ ਲਿਓ, ਫਲਾਣੀ ਚੀਜ਼ ਦਾ ਫੈਸਲਾ ਨਾ ਲੈ ਲਿਓ। ਫੈਸਲਾ ਲੈਣ ਦਿਓ ਤੇ ਉਹਦੇ ਤੇ ਟੱਲ ਉਤਰਦੀ ਖਲੋਇਆ ਕਰੋ ਜਾ ਕੇ। ਜਦੋਂ ਫੈਸਲਾ ਲੈਂਦਾ ਕੋਈ ਪ੍ਰਧਾਨ, ਜਦੋਂ ਉਹਨੂੰ ਜ਼ਿੰਮੇਵਾਰੀ ਦਿੱਤੀ ਹੁੰਦੀ ਹੈ, ਉਹ ਬੜਾ ਸੋਚ ਸਮਝ ਕੇ ਫੈਸਲਾ ਲੈਂਦੇ ਆ। ਅਸੀਂ ਜਦੋਂ ਦਾ ਮੈਂ ਮੰਡੀ ਦੇ ਵਿੱਚ ਆਇਆ ਤੇ ਮੈਨੂੰ ਸਦਾ ਵਿਜੇ ਕਾਲਰਾ ਨੇ ਜਿਹੜੇ ਜਿੰਨੇ ਵੀ ਫੈਸਲੇ ਆ, ਉਹ ਅੱਜ ਤੱਕ ਉਹਨਾਂ ਨੇ ਆਪਣੇ ਆੜ੍ਹਤੀਆਂ ਦੇ ਹਿੱਤ ਵਾਸਤੇ ਲਏ ਆ ਤੇ ਹਿੱਤ ਵਾਸਤੇ ਉਹ ਫੈਸਲੇ ਹਮੇਸ਼ਾ ਅੱਜ ਵੀ ਉਹਨਾਂ ਫੈਸਲੇ, ਜਿੱਦਾਂ ਹੁਣ ਤੁਸੀਂ ਨਵੀਂ ਫੈਡਰੇਸ਼ਨ ਕਹਿੰਦੇ ਬਣਦੀ ਹੈ, ਉਹ ਬੜਾ ਕੁਝ ਨਵਾਂ ਬਣਦਾ ਵਾ, ਬੜੇ ਆਉਂਦੇ ਆ, ਬੜੇ ਚਲ ਜਾਂਦੇ ਆ। ਤੇ ਤੁਸੀਂ ਵੇਖਿਆ ਹੀ ਆ, ਜਦੋਂ ਦੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਬਣੇ ਆ, ਕੋਈ ਵੀ ਵਜ਼ਾਰਤ ਆ ਗਈ ਆ, ਉਹਨਾਂ ਨੇ ਡਟ ਕੇ ਉਹਨਾਂ ਵਜ਼ਾਰਤਾਂ ਦਾ ਵਿਰੋਧ ਕੀਤਾ ਵਾ, ਆਪਣੇ ਆੜ੍ਹਤੀਆਂ ਦੇ ਹੱਕ ਵਾਸਤੇ ਲੜਾਈ ਲੜੀ ਆ। ਪਰ ਅੱਜ ਇਹ ਇਕੱਠ ਜਿਹੜਾ ਵਾ ਬਹੁਤ ਹੀ ਤਗੜਾ, ਕਿਤੇ ਖਾਲੀ ਕੁਰਸੀਆਂ ਕਰਕੇ ਇਕੱਠ ਤਗੜਾ ਨਹੀਂ, ਖਾਲੀ ਕੁਰਸੀਆਂ ਵੇਖ ਕੇ ਨਾ ਕਹੋ, ਉਹ ਗੱਡੀਆਂ 'ਚ ਬੈਠੇ ਆ ਲੋਕੀ, ਦੁਕਾਨਾਂ 'ਚ ਵੀ ਬੈਠੇ ਆ, ਪਰ ਮੈਂ ਆੜ੍ਹਤੀ ਜਿਹੜੇ ਕਹਿੰਦੇ ਕੋਈ ਜਿਹੜੇ ਚੰਦ ਲੋਕ ਹੁੰਦੇ ਆ ਜਿਹੜੇ ਸਾਰੇ ਨਾਲ ਚੱਲਣਗੇ। ਪ੍ਰਧਾਨ ਜੀ, ਤੁਸੀਂ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਸਾਡੇ ਸੀਜ਼ਨ ਅੰਮ੍ਰਿਤਸਰ ਗੁਰਦਾਸਪੁਰ ਦੇ ਵਿੱਚ ਪੂਰੇ ਜ਼ੋਰ ਦੇ ਵਿੱਚ ਆ।
ਸਮਾਂ ਦਿੱਤਾ ਹੈ। ਅੱਜ ਵੀ ਮੇਰੀ ਮੀਟਿੰਗ ਹੋਈ ਹੈ ਟੈਲੀਫੋਨ ਤੇ ਚੀਫ ਸੈਕਟਰੀ ਸਾਹਿਬ ਨਾਲ। ਉਹਨਾਂ ਕਿਹਾ ਵੀ ਸੋਮ ਤੋਂ ਸ਼ੁੱਕਰ ਦੇ ਵਿੱਚ ਤੁਹਾਡੀ ਆੜ੍ਹਤੀ ਐਸੋਸੀਏਸ਼ਨ ਬੁਲਾਵਾਂਗੇ, ਤੁਹਾਡੇ ਮਸਲੇ ਹੱਲ ਕਰਾਂਗੇ। ਸੋ ਸਾਥੀਓ, ਮੇਰੇ ਵੱਲੋਂ ਕੋਈ ਕਮੀ ਨਹੀਂ। ਨਾ ਮੈਂ ਜਿੱਧਰ ਮੈਨੂੰ ਇਹ ਲੱਗਿਆ ਕਿ ਮੈਂ ਤੁਹਾਡੇ ਕਾਬਲ ਨਹੀਂ, ਤੁਹਾਡੇ ਇੱਕ ਇਸ਼ਾਰਾ ਕਰਨ ਤੋਂ ਪਹਿਲਾਂ ਤੁਹਾਡੀ ਸੇਵਾ ਛੱਡ ਦੂੰਗਾ। ਸਾਥੀਓ, ਕਿਸਾਨ ਅੰਦੋਲਨ ਹੋਇਆ, ਤੁਹਾਡੇ ਵੀਰ ਨੇ ਤੁਹਾਨੂੰ ਕਿਹਾ ਕਿ ਆਓ ਕਿਸਾਨਾਂ ਦੀ ਮਦਦ ਵਾਸਤੇ ਦਿੱਲੀ ਚੱਲੀਏ, ਤੁਸੀਂ ਬੱਸਾਂ ਭਰ ਕੇ ਲੈ ਕੇ ਗਏ। ਛੱਬੀ ਨਵੰਬਰ ਦੋ ਹਜ਼ਾਰ ਵੀਹ ਨੂੰ ਮੋਰਚਾ ਲੱਗਾ ਦਿੱਲੀ 'ਚ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ। ਅਠਾਰਾਂ ਦਸੰਬਰ ਨੂੰ ਬਾਈ ਦਿਨ ਬਾਅਦ ਮੇਰੇ ਘਰੇ ਰੇਡ ਹੋਇਆ, ਡੇਢ ਸੌ ਬੰਦੇ ਨੇ ਰੇਡ ਕੀਤਾ ਵੀ ਤੁਸੀਂ ਕਿਸਾਨਾਂ ਦੀ ਮਦਦ ਕਿਉਂ ਕਰਦੇ ਹੋ। ਦੋ ਹਜ਼ਾਰ ਤੇਈ 'ਚ ਛੋਟਾ ਜਿਹਾ ਕਾਰੋਬਾਰੀ, ਛੋਟੇ ਜਿਹੇ ਕਸਬੇ 'ਚ ਰਹਿਣ ਵਾਲਾ ਤੁਹਾਡਾ ਸਾਥੀ ਦੋ ਹਜ਼ਾਰ ਤੇਈ ਵੀਹ ਫਰਵਰੀ ਨੂੰ ਮੇਰੇ ਘਰੇ ਸੀਬੀਆਈ ਦਾ ਰੇਡ ਹੋਇਆ, ਪਰ ਮੈਂ ਮੈਦਾਨ ਨਹੀਂ ਛੱਡਿਆ। ਤੁਸੀਂ ਕਦੇ ਸਿਰ ਚੱਕ ਕੇ ਆਪਦੀ ਮੰਡੀ 'ਚ ਦੂਸਰੇ ਗਰੁੱਪ ਨੂੰ ਕਿਹਾ ਵੀ ਸਾਡੇ ਪ੍ਰਧਾਨ ਤੇ ਇੰਨੇ ਤਸ਼ੱਦਦ ਹੋਏ ਆ, ਇਹ ਤਸ਼ੱਦਦ ਹੈ? ਕਿਸੇ ਦੇ ਘਰੇ ਰੇਡ ਹੋਏ, ਬੱਚੇ ਸੌਂਦੇ ਨਹੀਂ ਕਈ ਕਈ ਦਿਨ, ਦਹਿਸ਼ਤ ਇੰਨੀ ਹੈ। ਪਰ ਤੁਹਾਡੇ ਸਹਿਯੋਗ ਕਰਕੇ, ਤੁਹਾਡੇ ਸਹਾਰੇ ਕਰਕੇ ਮੈਂ ਅੱਜ ਵੀ ਖੜਾ। ਡਾਕਟਰ ਸਾਹਿਬ ਨੇ ਗੱਲ ਕੀਤੀ, ਬਹੱਤਰ ਸਾਲ ਦੀ ਉਮਰ ਹੈ, ਪੰਤਾਲੀ ਸਾਲ ਤੋਂ ਸ਼ੂਗਰ ਹੈ, ਸਵੇਰੇ ਸ਼ਾਮ ਦਵਾਈ ਲੈਣਾ, ਚੌਵੀ ਘੰਟੇ ਤੁਹਾਡੇ ਵਾਸਤੇ ਹਾਜ਼ਰ ਹਾਂ। ਮੈਂ ਇਹ ਗੱਲਾਂ ਇਸ ਕਰਕੇ ਕੀਤੀਆਂ, ਆਪਦੀ ਵਡਿਆਈ ਨਹੀਂ ਕੀਤੀ ਕਿ ਤੁਸੀਂ ਮੰਡੀਆਂ ਦੇ ਵਿੱਚ ਜਿਹੜੇ ਲੋਕ ਸਰਕਾਰੀ ਸਰੋਪੇ ਪਵਾ ਕੇ ਤੁਹਾਨੂੰ ਚੈਲੰਜ ਕਰਦੇ, ਉਹਨਾਂ ਨੂੰ ਦੱਸੋ ਵੀ ਤੁਸੀਂ ਕੀ ਕੀਤਾ, ਸਾਡੇ ਪ੍ਰਧਾਨ ਨੇ ਆਹ ਕੁਛ ਕੀਤਾ, ਤੁਹਾਨੂੰ ਪਤਾ ਹੋਣਾ ਚਾਹੀਦਾ। ਤੁਹਾਨੂੰ ਮੈਂ ਸਿਰ ਨਹੀਂ ਝੁਕਾਉਣ ਦੇਵਾਂਗਾ, ਸਰਕਾਰ ਕੋਈ ਹੋਵੇ। ਸੋ ਸਾਥੀਓ, ਆਪਾਂ ਮੁੱਦੇ ਦੀ ਗੱਲ ਤੇ ਆਈਏ। ਸਭ ਤੋਂ ਪਹਿਲਾਂ ਸਾਡਾ ਮਸਲਾ ਹੈ ਕਿ ਢਾਈ ਪਰਸੈਂਟ ਆੜ੍ਹਤ ਜਿਹੜੀ ਮੁੱਖ ਮੰਤਰੀ ਨੇ ਹਾਂ ਕੀਤੀ ਹੈ, ਜਿਹੜੀ ਏਪੀਐਮਸੀ ਐਕਟ ਦੇ ਤਹਿਤ ਸਾਡੀ ਲੈਣੀ ਬਣਦੀ ਹੈ, ਮੇਰੀ ਕੇਂਦਰ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ, ਪੰਜਾਬ ਸਰਕਾਰ ਨੇ ਵਾਅਦਾ ਕੀਤਾ ਹੈ ਜਲਦੀ ਉਹਨਾਂ ਨਾਲ ਮੀਟਿੰਗ ਕਰਕੇ ਜੇ ਹੱਲ ਨਾ ਨਿਕਲਿਆ ਤੇ ਵੀਡੀਓ ਕਾਨਫਰੰਸ ਦੇ ਰਾਹੀਂ ਤੁਹਾਨੂੰ ਪੁੱਛ ਕੇ ਹੜਤਾਲ ਦਾ ਸੱਦਾ ਦਿੱਤਾ ਜਾਊਗਾ। ਜੇ ਸਹਿਮਤੀ ਹੈ ਤੇ ਹੱਥ ਖੜੇ ਕਰਕੇ ਦੱਸੋ। ਧੰਨਵਾਦ। ਦੂਸਰਾ ਮੁੱਦਾ, ਪੰਜਾਬ ਦੀਆਂ ਮੰਡੀਆਂ 'ਚ ਜਿਹੜੇ ਠੇਕੇਦਾਰ ਸੱਤਾਧਾਰੀ ਧਿਰ ਦੇ ਐਮਐਲਏ ਦੇ ਜਿਹੜੇ ਹਲਕਾ ਇੰਚਾਰਜਾਂ ਦੇ ਇਸ਼ਾਰੇ ਤੇ ਟੈਂਡਰ ਲੈ ਕੇ ਮੰਡੀਆਂ 'ਚ ਟਰੱਕ ਪ੍ਰੋਵਾਈਡ ਨਹੀਂ ਕਰਦੇ, ਸਾਡਾ ਕੋਈ ਮੰਡੀ ਦਾ ਆੜ੍ਹਤੀਆ ਉਹਨਾਂ ਠੇਕੇਦਾਰਾਂ ਨੂੰ ਆਪਣੇ ਕੋਲੋਂ ਟਰੱਕ ਪ੍ਰੋਵਾਈਡ ਨਹੀਂ ਕਰੇਗਾ। ਦੱਸੋ ਜੀ। ਤੀਸਰੀ ਗੱਲ, ਜੇ ਸਾਨੂੰ ਕੰਮ ਕਰਨਾ ਪੈਂਦਾ, ਠੇਕੇਦਾਰ ਭੱਜ ਜਾਂਦਾ, ਅਸੀਂ ਨੱਬੇ ਪਰਸੈਂਟ ਬਾਬ ਤੋਂ ਘੱਟ ਕੋਈ ਆੜ੍ਹਤੀ ਐਸੋਸੀਏਸ਼ਨ ਟੈਂਡਰ ਨਹੀਂ ਲਏਗੀ।
ਇਸ ਤੋਂ ਅਗਲਾ ਮੁੱਦਾ, ਜਿਹੜੀ ਮੰਡੀਆਂ ਦੇ ਵਿੱਚ ਪ੍ਰੋਕਿਉਰਮੈਂਟ ਏਜੰਸੀਆਂ ਵੱਲੋਂ ਆੜ੍ਹਤੀਆਂ ਦੀ ਲੁੱਟ ਖਸੁੱਟ ਹੁੰਦੀ ਹੈ, ਲੇਟ ਲਿਫਟਿੰਗ ਤੋਂ ਬਾਅਦ ਸਾਡੀ ਸ਼ੋਲਟੀ ਕੱਟੀ ਜਾਂਦੀ ਹੈ, ਕੋਈ ਆੜ੍ਹਤੀਆ ਕਿਸੇ ਏਜੰਸੀ ਨੂੰ ਕਿਸੇ ਮੰਡੀ 'ਚ ਪ੍ਰਧਾਨ ਦੇ ਕਹਿਣ ਤੇ ਇੱਕ ਕਿਲੋ ਸ਼ੋਲਟੀ ਕਣਕ ਜਾਂ ਝੋਨੇ ਦੀ ਨਹੀਂ ਦੇਵੇਗਾ। ਜਿਹੜੀ ਪਿਛਲੇ ਸਾਲ ਬਹੁਤ ਸਾਰੀਆਂ ਮੰਡੀਆਂ 'ਚ ਕਿਸਾਨਾਂ ਦੀ ਲੁੱਟ ਹੋਈ ਹੈ, ਆੜ੍ਹਤੀਆ ਇਸ ਸਾਲ ਕਿਸਾਨਾਂ ਦੀ ਸ਼ੈਲਰਾਂ ਦੇ ਨਾਲ ਵਿਚੋਲਗੀ ਨਹੀਂ ਕਰੇਗਾ। ਸਹਿਮਤੀ ਆ ਬਈ? ਉਸ ਤੋਂ ਅੱਗੇ ਓਟੀਪੀ ਵਾਲਾ ਕੰਮ, ਜੇ ਸਰਕਾਰ ਦੋ ਦਿਨ 'ਚ ਫੈਸਲਾ ਨਹੀਂ ਬਦਲਦੀ ਤਾਂ ਦੋ ਦਿਨ ਤੋਂ ਬਾਅਦ ਅਸੀਂ ਓਟੀਪੀ ਵਾਲਾ ਕੰਮ ਆਪਣੇ ਜ਼ਿੰਮੇ ਨਹੀਂ ਲਵਾਂਗੇ। ਮੈਂ ਸਰਕਾਰ ਨੂੰ ਤੁਹਾਡੇ ਰਾਹੀਂ ਬੇਨਤੀ ਕਰਦਾ ਕਿ ਕਿਸਾਨ ਹਿੱਤਾਂ ਨੂੰ ਮੁੱਖ ਰੱਖਦੇ ਆ ਸੁਚਾਰੂ ਢੰਗ ਨਾਲ ਝੋਨਾ ਵੇਚਣ ਵਾਸਤੇ ਸਾਡੀਆਂ ਇਹਨਾਂ ਮੰਗਾਂ ਤੇ ਪੰਜਾਬ ਸਰਕਾਰ ਤੁਰੰਤ ਵਿਚਾਰ ਕਰੇ, ਤਾਂ ਕਿ ਇਹ ਸੀਜ਼ਨ ਵਧੀਆ ਢੰਗ ਨਾਲ ਜੋ ਹੜ੍ਹ ਮਾਰ ਹੋਈ ਹੈ ਸਾਡੇ ਕਿਸਾਨਾਂ ਦੀ, ਉਹ ਮਾਯੂਸੀ ਦਾ ਸਾਹਮਣਾ ਨਾ ਕਰਨਾ ਪਵੇ।